ਮਹੱਲਾ ਪੰਜਵਾਂ। ਫਰੀਦਾ ਦਿਲ ਰਤਾ ਇਸ ਦੁਨੀ ਸਿਆਂ, ਦੁਨੀ ਨ ਕਿਤੈ ਕੰਮ। ਮਿਸਲ ਫਕੀਰਾਂ ਗਾਖੜੇ, ਸੋ ਪਾਈਐ ਪੂਰ ਕਰਮਾ। ਪਹਿਲੇ ਪਹਿਰੇ ਫੁੱਲੜਾ, ਫਲ ਭੀ ਪੱਛਾ ਰਾਤ। ਜੋ ਜਗਨ ਲਹਨ ਸੇ, ਸਾਈ ਕੰਨੋ ਦਾਤ। ਦਾਤੀ ਸਾਹਿਬ ਸੰਦੀਆਂ, ਕਿਆ ਚੱਲੈ ਤਿਸ ਨਾਲ। ਇਕ ਜਾਗੰਦੇ ਨਾ ਲਹਣਾ, ਇਕ ਨਾ ਸੁੱਤਿਆਂ ਦੇ ਉਠਾਲਾ। ਢੂੰਢੇਂਦੀ ਏ ਸੁਹਾਗ ਕੂ, ਤਉ ਤਨ ਕਾਈ ਕਾਰ। ਜਿਨ੍ਹਾਂ ਨਾਉ ਸੁਹਾਗਣੀ, ਤਿਨ੍ਹਾਂ ਝਾਕ ਨਾ ਹੋਰ। ਸਬਰ ਮੰਝ ਕਮਾਨ ਏ, ਸਬਰ ਕਾ ਨੀਣਾ। ਸਬਰ ਸੰਦਾ ਬਾਣਾ, ਖਾਲਕ ਖਤਾ ਨਾ ਕਰੀ। ਸਬਰ ਅੰਦਰ ਸਾਬਰੀ, ਤਨ ਏਵੈ ਜਾ ਲੈਣਾ।
ਹੋਣ ਨਜ਼ਦੀਕ ਖੁਦਾਈ ਦੇ, ਭੇਤ ਨਾ ਕਿਸੇ ਦੇਣਾ। ਸਬਰ ਇਹੋ ਸੁਭਾਉ, ਜੇ ਤੂੰ ਬੰਦਾ ਦ੍ਰਿੜ ਕਰੇ। ਵਧ ਥੀਵਹਿ ਦਰਿਆਉ, ਟੁੱਟ ਨਾ ਥੀਵਹਿ ਵਾੜਾ। ਫਰੀਦਾ ਦਰਵੇਸੀ ਗਾਖੜੀ, ਚੋਪੜੀ ਪ੍ਰੀਤ। ਇਕਨ ਕਿਨੇ ਚਾਲੀਐ, ਦਰਵੇਸ਼ਾ ਵੀ ਰੀਤ। ਤਨ ਤਪੇ ਤਨੂਰ ਜਿਹਾ, ਬਾਲਣ ਹੱਡ ਬਲਾਨਾ। ਪੈਰੀਂ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ ਮਿਲਾਨਾ। ਤਨ ਨਾ ਤਪਾਏ ਤਨੂਰ ਜਿਹਾ, ਬਾਲਣ ਹੱਡ ਨਾ ਬਾਲ। ਸਿਰ ਪੈਰੀਂ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਹਉ ਢੰਢੇਂਦੀ ਸੱਜਣਾ, ਸੱਜਣ ਮੈਂਡੇ ਨਾਲ। ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ। ਹੰਸਾਂ ਦੇਖ ਤਰੰਦਿਆਂ, ਬੱਗਾ ਆਇਆ ਚਾਉ।
ਡੁੱਬ ਮੂਏ ਬਗ ਬੱਪੜੇ, ਸਿਰ ਤਲ ਉੱਪਰ ਪਾਉ। ਮੈਂ ਜਾਣਿਆ ਵਡਹੰਸ ਹੈ, ਤਾਂ ਮੈਂ ਕੀਤਾ ਸੰਗ। ਜੇ ਜਾਣਾ ਬਗ ਬੱਪੜਾ, ਜਨਮ ਨ ਭੇੜੀ ਅੰਗ। ਕਿਆ ਹੰਸ ਕਿਆ ਬਗੁਲਾ, ਜਾ ਕੋ ਨਦਰ ਧਰੇ। ਜੇ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ। ਸਰਵਰ ਪੰਖੀ ਹੇਕੜੋ, ਫਾਹੀ ਵਾਲ 50। ਇਹੋ ਤਨ ਲਹਿਰੀ ਗੱਡ ਥਿਆ, ਸੱਚੇ ਤੇਰੀ ਆਸ। ਕਵਣ ਸੋ ਅੱਖਰ ਕਵਣ ਗੁਣਾ, ਕਵਣ ਸੋ ਮਣੀਆ ਮੰਤ। ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਨਿਵਣ ਸੋ ਅੱਖਰ ਕਵਣ ਗੁਣਾ, ਜਿਹਬਾ ਮਣੀਆ ਮੰਤ। ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ।
ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਅਣਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਹਿਆਉ ਨ ਕਹੀ ਠਾਹੇ, ਮਾਨਕ ਸਭ ਅਮੋਲ ਵੇ। ਸਭਨਾ ਮਨ ਮਾਨਕਾ, ਠਾਹਣ ਮੋਲ ਮੁਚੰਗਵਾ। ਜੇ ਤਉ ਪਿਰੀਆਂ ਦੀ ਸਿੱਕ, ਹਿਆਉ ਨ ਠਾਹੇ ਕਹੀਂ ਦਾ। ਸਭਨਾ ਮਨ ਮਾਨਕਾ, ਠਾਹਣ ਮੋਲ ਮੁਚੰਗਵਾ। ਜੇ ਤਉ ਪਿਰੀਆਂ ਦੀ ਸਿੱਕ, ਹਿਆਉ ਨ ਠਾਹੇ ਕਹੀਂ ਦਾ। ਵਾਹਿਗੁਰੂ।